ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਆ ਤੁਹਾਡਾ ਸਾਡੇ YouTube channel ਤੇ। ਤੇ ਅੱਜ ਆਪਾਂ ਇਹ ਵਾਲਾ ਟੰਕਾ ਤੁਹਾਨੂੰ ਸਿਖਾਵਾਂਗੇ ਜਿਹਦਾ ਨਾਮ ਹੈ ਪੱਥਰ ਟੰਕਾ, ਤੇ ਜਿਹਦੇ ਜਿਹੜਾ ਕਿ ਬਹੁਤ ਟਰੈਂਡ ਵਿੱਚ ਆ ਤੇ ਇਸ ਦੇ ਨਾਲ ਸੂਟ ਵੀ ਬਹੁਤ ਸੋਹਣੇ ਨਿਕਲਦੇ ਆ। ਤੁਸੀਂ ਸਾਡੀ ਵੀਡੀਓ ਨੂੰ ਦੇਖ ਕੇ ਇਹ ਤੁਸੀਂ ਸਿੱਖ ਸਕਦੇ ਆ। ਦੇਖੋ, ਆਪਾਂ ਪਹਿਲਾਂ ਇੱਕ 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 ਪੱਤੀ ਬਣਾ ਲਈ ਆ ਤੇ ਹੁਣ ਆਪਾਂ ਹੁਣ ਆਪਾਂ ਦੂਸਰੀ ਬਣਾਵਾਂਗੇ ਤਾਂ ਤੁਹਾਨੂੰ ਦੱਸਾਂਗੇ ਕਿੱਦਾਂ ਬਣਦੀ ਆ। ਪਹਿਲਾਂ ਆਪਾਂ ਇਹ ਦੋ ਲਾਈਨਾਂ ਸੇਮ ਹੀ ਬਣਾਉਣੀਆਂ, ਇੱਕੋ ਜਿਹੀਆਂ ਹੀ ਬਣਾਉਣੀਆਂ। ਇਹ ਇੱਥੋਂ ਧਾਗਾ ਕੱਢਿਆ ਤੇ ਆਪਾਂ ਇਸ ਨੂੰ ਐਦਾਂ ਕਰ ਦੇਣਾ, ਨੀਚੇ ਲੈ ਜਾਵਾਂਗੇ। ਉਸ ਤੋਂ ਬਾਅਦ ਆਪਾਂ ਇਹ ਵਾਲਾ ਇੱਥੋਂ ਸਟਾਰਟ ਕਰਾਂਗੇ। ਸਾਡੀ ਵੀਡੀਓ ਦੇ ਨਾਲ ਜੁੜੇ ਰਹੋ ਤੇ ਤੁਸੀਂ ਬਣਾ ਸਕਦੇ ਹੋ ਸਾਡੇ ਦੇਖ ਦੇਖ ਕੇ। ਈਜ਼ੀ ਹੈ ਇਸ ਨੂੰ ਬਣਾਉਣਾ, ਕੋਈ ਔਖੀ ਗੱਲ ਨਹੀਂ ਗੀ ਇਹਨੂੰ ਬਣਾਉਣਾ। ਪਹਿਲਾਂ ਮੈਂ ਡਰਾਅ ਕਰ ਲਿਆ ਸੀਗਾ, ਤੁਸੀਂ ਵੀ ਪਹਿਲਾਂ ਡਰਾਅ ਕਰ ਲੈਣਾ ਇਸ ਨੂੰ। ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਜਿੱਧਰਲੇ ਪਾਸੋਂ ਮਰਜ਼ੀ ਤੁਸੀਂ ਪਹਿਲਾਂ ਸੂਈ ਚੱਕ ਸਕਦੇ ਹੋ ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਪਹਿਲਾਂ ਆਪਾਂ ਇਹ ਧਾਗਾ, ਇਹ ਵਾਲਾ ਧਾਗਾ ਚੱਕਿਆ, ਫਿਰ ਆਪਾਂ ਇਹ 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 ਚੱਕ ਲੈਣਾ, ਇੱਕ ਦੱਬ ਤਾਂ, ਤੇ ਫਿਰ ਆਪਾਂ ਇਹ ਵਾਲਾ, ਇਹ ਇਹ ਵਾਲਾ ਚੱਕਦੇ ਹਾਂ, ਇਹ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਹੀ ਕਰਦੇ ਜਾਣਾ ਆਪਾਂ। ਉਸ ਤੋਂ ਬਾਅਦ ਫਿਰ ਆਪਾਂ ਇਹ ਵਾਲਾ ਚੱਕਣਾ ਧਾਗਾ, ਚੱਕ ਦਾਬੀ ਕਰਨੀ ਆ, ਹੋਰ ਕੁਛ ਨਹੀਂ ਇਹਦੇ ਵਿੱਚ। ਦੇਖੋ ਜੀ, ਕੋਈ ਔਖੀ ਗੱਲ ਨਹੀਂ ਇਹਨੂੰ ਬਣਾਉਣਾ, ਬਹੁਤ ਹੀ ਈਜ਼ੀ ਤਰੀਕੇ ਨਾਲ ਬਣ ਜਾਂਦਾ ਹੈ। ਹਾਂਜੀ, ਦੇਖੋ, ਫਿਰ ਆਪਾਂ ਇਹ ਵਾਲਾ ਧਾਗਾ ਚੱਕਿਆ, ਇਹ ਵਾਲਾ ਚੱਕਿਆ, ਇਹ ਵਾਲਾ। ਜਿਵੇਂ ਆਪਾਂ ਜਿੱਦਾਂ ਰੋਜ਼ ਫਲਾਵਰ ਨਹੀਂ ਬਣਾਉਂਦੇ, ਉਸੇ ਤਰ੍ਹਾਂ ਹੀ ਇਹ ਬਣਦਾ ਗਾ ਇਹ ਵੀ। ਬਸ ਆਪਾਂ ਚੱਕ ਦਾਬੀ ਕਰਨੀ ਹੈ, ਇਹਦੇ ਵਿੱਚ ਕੁਛ ਨਹੀਂ ਕਰਨਾ। ਦੇਖੋ ਜੀ, ਬਹੁਤ ਹੀ ਈਜ਼ੀ ਤਰੀਕਾ ਇਹਨੂੰ ਬਣਾਉਣ ਦਾ। ਤੁਸੀਂ ਆਪਣੇ ਸੂਟ ਆਪ ਘਰ ਬੈਠੇ ਤਿਆਰ ਕਰ ਸਕਦੇ ਆ। ਵੀਡੀਓ ਨੂੰ ਸਕਿੱਪ ਨਾ ਕਰਨਾ ਪਲੀਜ਼, ਨਹੀਂ ਤਾਂ ਫਿਰ ਤੁਹਾਨੂੰ ਪਤਾ ਨਹੀਂ ਲੱਗਣਾ। ਇੱਦਾਂ ਤੁਸੀਂ ਬਣਾਈ ਜਾਣਾ ਇਸਨੂੰ।
ਮਜ਼ੇ ਵਾਸ਼ਰੂਮ ਆਉਂਦਾ।
ਹਾਂਜੀ, ਇੱਦਾਂ ਇੱਦਾਂ ਹੀ ਆਪਾਂ ਬਣਾ ਲੈਣਾ ਇਸਨੂੰ। ਬਹੁਤ ਹੀ ਆਸਾਨ ਹੈ ਇਹਨੂੰ ਬਣਾਉਣਾ। ਤੁਸੀਂ ਆਪਣੇ ਆਪ ਘਰ ਬੈਠੇ ਸੂਟ ਨਾ ਰੈਡੀ ਕਰ ਸਕਦੇ ਹੋ, ਖੁਦ ਤਿਆਰ ਕਰ ਸਕਦੇ ਹੋ ਆਪਣੀ ਵੀਡੀਓ ਨੂੰ ਦੇਖ ਦੇਖ ਕੇ। ਬਸ ਕੁਛ ਨਹੀਂ ਕਰਨਾ ਇਹਦੇ ਵਿੱਚ, ਆਪਾਂ ਚੱਕ ਦਾਬੀ ਕਰਨੀ ਆ। ਦੇਖੋ ਜੀ, ਬਹੁਤ ਪਹਿਲਾਂ ਚਾਦਰਾਂ 'ਤੇ ਆਪਾਂ ਕੱਢਦੇ ਸੀਗੇ ਇਸ ਤਰ੍ਹਾਂ। ਜਿੰਨੇ ਵੀ ਮੈਨੂੰ ਟਾਂਕੇ ਆਉਂਦੇ ਆ, ਉਹ ਆਪਾਂ ਤੁਹਾਨੂੰ ਸਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਸਿਖਾ ਸਕੀਏ ਆਪਾਂ।
ਦੇਖੋ ਜੀ, ਬਹੁਤ ਹੀ ਆਸਾਨੀ ਨਾਲ ਇਹ ਬਣਨ ਵਾਲਾ ਇਹ ਟੰਕਾ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ। ਇਦਾਂ ਹੀ ਬਸ ਆਪਾਂ ਬਣਾਈ ਜਾਣਾ ਇਸ ਨੂੰ। ਹਾਂਜੀ, ਇਦਾਂ ਹੀ ਬਣਾਈ ਜਾਣਾ ਆਪਾਂ। ਸਾਰਾ ਸੂਟ ਹੀ ਆਪਾਂ ਇਸ ਤਰ੍ਹਾਂ ਆਪਾਂ ਫਲਾਵਰਾਂ ਬਣਾ ਸਕਦੇ ਹਾਂ ਸੂਟ ਤੇ। ਤੇ ਘਰ ਬੈਠੇ ਹੀ ਆਪਾਂ ਸਿੱਖ ਕੇ ਤੇ ਆਪਾਂ ਆਪਦਾ ਸੂਟ ਖੁਦ ਰੈਡੀ ਕਰ ਸਕਦੇ ਹਾਂ। ਬਸ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਕੰਪਲੀਟ ਕਰ ਲੈਣਾ, ਫਿਰ ਤੁਹਾਨੂੰ ਦਿਖਾਉਣੇ ਆ। ਹਾਂਜੀ, ਤੁਸੀਂ ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਤੇ ਕਮੈਂਟ ਕਰਨਾ ਜੀ, ਕਿਉਂਕਿ ਸਾਨੂੰ ਵੀ ਪਤਾ ਲੱਗੇ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਆ। ਇਸੇ ਤਰ੍ਹਾਂ ਹੀ ਬਸ ਆਪਾਂ ਬਣਾਉਣਾ।
ਹਾਂਜੀ, ਇਹ ਆਪਣਾ ਫਲਾਵਰ ਕੰਪਲੀਟ ਹੋ ਗਿਆ ਬਣ ਕੇ। ਇਸੇ ਤਰ੍ਹਾਂ ਹੀ ਆਪਾਂ ਇਹ ਵਾਲੇ ਵੀ ਸਾਰੇ ਬਣਾ ਲਾਂਗੇ ਆਪਾਂ ਇਸੇ ਤਰ੍ਹਾਂ ਹੀ, ਤੇ ਬਹੁਤ ਸੋਹਣਾ ਬਣ ਕੇ ਤਿਆਰ ਹੋ ਜਾਊਗਾ। ਇਸੇ ਤਰ੍ਹਾਂ ਹੀ ਆਪਾਂ ਇਹ ਰੈਡੀ ਕਰ ਲਾਂਗੇ ਜੀ। ਤੇ ਵੀਡੀਓ ਲੰਬੀ ਹੋ ਜਾਂਦੀ ਹੈ, ਇਸ ਕਰਕੇ ਤੁਹਾਨੂੰ ਆਪਾਂ ਬਣਾਉਣਾ ਦੱਸਿਆ ਇਸ ਤਰ੍ਹਾਂ। ਤੇ ਤੁਸੀਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਵੀਡੀਓ ਨੂੰ ਕਰ ਦਿਓ। ਧੰਨਵਾਦ ਜੀ।